kejriwal ਹਾਏ ਹਾਏ।
ਭ੍ਰਿਸ਼ਟਾਚਾਰ ਦੇ ਜਿਸ ਮੁੱਦੇ ਨੂੰ ਆਧਾਰ ਬਣਾ ਕੇ ਅਰਵਿੰਦ ਕੇਜਰੀਵਾਲ ਸਿਆਸਤ ਦੀ ਪਹਿਲੀ ਪੌੜੀ ਚੜ੍ਹੇ, ਅੱਜ ਉਹੀ ਭ੍ਰਿਸ਼ਟਾਚਾਰ ਦਾ ਮੁੱਦਾ ਉਹਨਾਂ ਦੇ ਜੀਅ ਦਾ ਜੰਜਾਲ ਬਣਿਆ ਹੋਇਆ ਹੈ। ਭ੍ਰਿਸ਼ਟਾਚਾਰ ਦੇ ਕੇਸ ਵਿੱਚ ਤਿਹਾੜ ਜੇਲ੍ਹ 'ਚ ਬੰਦ ਅਰਵਿੰਦ ਕੇਜਰੀਵਾਲ ਇਸ ਵੇਲੇ ਲੋਕ ਸਭਾ ਚੋਣਾਂ ਦੇ ਵਿੱਚ ਮੁੱਖ ਮੁੱਦਾ ਬਣੇ ਹੋਏ ਹਨ। ਭਾਜਪਾ ਇਸ ਮੁੱਦੇ ਨੂੰ ਪੰਜਾਬ ਵਿੱਚ ਵੱਡੇ ਪੱਧਰ ਤੇ ਪ੍ਰਚਾਰ ਰਹੀ ਹੈ। ਅੰਮ੍ਰਿਤਸਰ ਤੋਂ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਇਸ ਮੁੱਦੇ ਨੂੰ ਲੈ ਕੇ ਲੋਕਾਂ ਦੀ ਕਚਹਿਰੀ ਵਿੱਚ ਗਏ ਹਨ ਅਤੇ ਇਸ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਭਾਜਪਾ ਵੱਲੋਂ ਅਰਵਿੰਦ ਕੇਜਰੀਵਾਲ ਦਾ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਉਂਦਿਆਂ ਪੰਜਾਬ ਸਰਕਾਰ ਨੂੰ ਵੀ ਸਿਰ ਦੇ ਹੱਥੀਂ ਲਿਆ ਕਿ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰਨ ਦੀ ਥਾਂ ਆਮ ਆਦਮੀ ਪਾਰਟੀ ਦੀ ਸਰਕਾਰ ਭ੍ਰਿਸ਼ਟਾਚਾਰ ਦੇ ਰਾਹ ਪਈ ਹੋਈ ਹੈ। ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਸਿੱਧੇ ਹੱਥੀਂ ਲੈਂਦਿਆਂ ਆਮ ਆਦਮੀ ਪਾਰਟੀ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਹਨ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਇਸ ਵੇਲੇ ਭ੍ਰਿਸ਼ਟਾਚਾਰ ਦੀ ਦਲਦਲ 'ਚ ਧੱਸਦੀ ਜਾ ਰਹੀ ਹੈ। ਇਸ ਦੌਰਾਨ ਵੱਡੀ ਗਿਣਤੀ 'ਚ ਭਾਜਪਾ ਵਰਕਰ ਮੌਜੂਦ ਰਹੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਖਿਲਾਫ ਨਾਅਰੇਬਾਜ਼ੀ ਕੀਤੀ।
ਦੇਖੋ, ਉਹਦੇ ਜਵਾਬ ਜੋ ਵੀ ਆ ਈਡੀ ਦੇ ਰਿਹਾ ਆ, ਉੱਤੇ ਦਿੱਤੇ ਗਏ ਨੇ ਹਾਈ ਕੋਰਟ ਦੇ ਆਪਣੇ ਫੈਸਲੇ ਨੇ, ਕਮੈਂਟਸ ਨੇ। ਸਾਡੇ ਇੱਥੇ ਜੁਡੀਸ਼ਰੀ ਹੈਗੀ ਆ। ਮੈਂ ਫੇਰ ਤੁਹਾਨੂੰ ਕਹਿ ਰਿਹਾ ਕਿ ਲੋਕਾਂ ਦੀਆਂ ਇੱਥੇ ਪ੍ਰੋਬਲਮਸ ਦੇਖੋ ਔਰ ਉਹਦੇ ਪਿੱਛੇ ਕਰਪਸ਼ਨ ਇੱਕ ਮੇਜਰ ਮੁੱਦਾ ਆ।
ਕੇਜਰੀਵਾਲ ਦਾ ਪੁਤਲਾ ਫੂਕਿਆ। ਇਹ ਉਹ ਕੇਜਰੀਵਾਲ ਹੈ ਜਿਨੇ ਦਿੱਲੀ ਦੇ ਵਿੱਚ ਸ਼ਰਾਬ ਘੁਟਾਲੇ ਕੀਤੇ, ਇਹਦੇ ਲਿਪਤ ਮੰਤਰੀਆਂ ਨੂੰ ਅੰਦਰ ਕੀਤਾ ਗਿਆ ਔਰ ਸਭ ਤੋਂ ਵੱਡੀ ਗੱਲ ਇਹਨੇ ਈਡੀ ਤੇ ਵੀ ਸਵਾਲ ਚੁੱਕੇ, ਪਰ ਮਾਨਯੋਗ ਹਾਈ ਕੋਰਟ ਦੇ, ਦਿੱਲੀ ਦੇ ਮਾਨਯੋਗ ਹਾਈ ਕੋਰਟ ਨੇ ਵੀ ਅੱਜ ਕਹਿਤਾ ਕਿ ਇਹਦੀ ਗ੍ਰਿਫਤਾਰੀ ਲੀਗਲ ਹੈ ਔਰ ਇਹਦੇ ਖਿਲਾਫ ਜਿਹੜੇ ਸਰਕਾਰੀ ਗਵਾਹ ਬਣਾਏ ਗਏ ਉਹ ਸਭ ਠੀਕ ਹੈ। ਸੋ ਮੈਂ ਸਮਝਦਾ ਅੱਜ ਕੇਜਰੀਵਾਲ ਨੂੰ ਆਪਣੇ ਪਦ ਤੋਂ ਰਿਜ਼ਾਈਨ ਦੇਣਾ ਚਾਹੀਦਾ ਹੈ, ਭਗਵੰਤ ਮਾਨ ਨੂੰ ਆਪਣੇ ਰਿਜ਼ਾਈਨ ਤੋਂ ਆਪਣੇ ਪਦ ਤੋਂ ਰਿਜ਼ਾਈਨ ਦੇਣਾ ਚਾਹੀਦਾ ਹੈ ਔਰ ਜਨਤਾ ਦੀ ਅਦਾਲਤ 'ਚ ਖੁੱਲ੍ਹ ਕੇ ਆਉਣ ਤੇ ਦੱਸਣ ਕਿ ਉਹ ਬੰਦਾ ਇਸ ਸਾਰੇ ਕੰਮਾਂ 'ਚੋਂ ਲਿਪਤ ਬੰਦਾ ਹੈ। ਔਰ ਇਹ ਸਾਰੀਆਂ ਸਰਕਾਰ ਜਿਹੜੀ ਹੈ ਮੈਨੂੰ ਨਹੀਂ ਜ਼ਿਆਦਾ ਜ਼ਿਆਦਾ ਚੱਲਣ ਲ- ਚੱਲਣ ਵਾਲੀ, ਕਿਉਂਕਿ ਇਹ ਸਾਰੀ ਸ਼ਰ- ਸ਼ਰਾਬ ਦੇ ਵਿੱਚ ਡੁੱਬੀ ਇਹ ਸ਼ਰਾ- ਜਿਹੜੀ ਸਰਕਾਰ ਹੈ। ਸੋ ਇਹ ਅੱਜ ਨਹੀਂ ਤੇ ਕੱਲ੍ਹ ਇਹ ਡਿੱਗਣ ਵਾਲੀ ਹੈ। ਦੇਖੋ, ਵਾਅਦੇ ਕੀਤੇ ਸੀ ਉਹਨੇ, ਸਾਡੀਆਂ ਭੈਣਾਂ ਨੂੰ ਹਜ਼ਾਰ ਰੁਪਇਆ ਭੱਤਾ ਦੇਣ ਦਾ ਵਾਅਦਾ ਕੀਤਾ ਸੀ, ਲਾਅ ਐਂਡ ਆਰਡਰ ਦਾ ਵਾਅਦਾ ਕੀਤਾ ਸੀਗਾ, ਉਹਨੇ ਵਾਅਦਾ ਕੀਤਾ ਸੀਗਾ ਕਿ ਨਸ਼ਿਆਂ ਤੋਂ ਛੁਟਕਾਰਾ ਮਿਲੇਗਾ। ਅੱਜ ਸ਼- ਨਸ਼ਾ ਅੱਜ ਘਰ ਘਰ ਕੀ, ਗਲੀ ਗਲੀ ਕੀ, ਸੜਕਾਂ ਦੇ ਲੋਕ ਲਗਾ ਰਹੇ ਨੇ। ਅੱਗੇ ਸੁਣੀਦਾ ਸੀ, ਹੁਣ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਭੈਣਾਂ ਨੂੰ ਕੋਈ ਭੱਤਾ ਨਹੀਂ ਦਿੱਤਾ। ਨੌਜਵਾਨ ਅੱਜ ਸਾਡੇ ਅ, ਵੈਸੇ ਹੀ ਘੁੰਮ ਰਹੇ ਨੇ ਔਰ ਲਾਅ ਐਂਡ ਆਰਡਰ ਦਾ ਇੰਨਾ ਬੁਰਾ ਹਾਲ ਹੈ ਵੀ ਅੱਜ ਤੁਸੀਂ ਸਕੂਟਰ ਆਪਣਾ ਬਾਹਰ ਲਾ ਲਓ, ਬਾਹਰ ਆਓ ਤਾਂ ਤੁਹਾਡਾ ਸਕੂਟਰ ਗਾਇਬ ਹੁੰਦਾ ਆ।